ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਸਾਲ ਇਹ ਮਾਤਾ ਸੀਤਲਾ ਦਾ ਮੇਲਾ ਲੱਗਦਾ ਜੀ, ਤੇ ਨਗਰ ਵੱਲੋਂ, ਸਾਰੀ ਕਮੇਟੀ ਵੱਲੋਂ ਪੂਰਾ ਸਹਿਯੋਗ ਨਾਲ ਲੰਗਰ ਲਾਏ ਜਾਂਦੇ ਹਨ ਤੇ ਆਈਆਂ ਸੰਗਤਾਂ ਦੀ ਸੇਵਾ ਕਰੀ ਜਾਂਦੀ ਹੈ। ਗੁਰੂ ਘਰ ਕੰਨਿਓ ਸਾਰਾ ਹੀ ਪਿੰਡ ਵਧੀਆ ਸਹਿਯੋਗ ਦਿੰਦਾ ਹੈ ਤੇ ਸੇਵਾਦਾਰ ਬਹੁਤ ਦਿਨ ਰਾਤ ਇੱਕ ਕਰਕੇ ਕੰਮ ਕਰਦੇ ਆ ਜੀ, ਸੇਵਾ ਕਰਦੇ ਆ। ਸੇਵਾਦਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਵਧੀਆ ਸਹਿਯੋਗ ਦਿੰਦੇ ਆ ਜੀ। ਤੇ ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਆ ਵੀ ਵੀ ਹਰ ਸਾਲ ਆਉਂਦੇ ਰਹਿਣ ਸੰਗਤਾਂ, ਅਸੀਂ ਵੀ ਸੇਵਾ ਕਰਦੇ ਰਹੀਏ ਜੀ। ਤੇ ਇਸੇ ਕਰਕੇ ਸਾਰੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਜਿਹੜਾ ਜੀ ਅਸੀਂ ਲੰਗਰ ਲਾਉਂਦੇ ਆ ਇੱਥੇ ਮੇਲੇ ਦੇ ਸੰਬੰਧ ਵਿੱਚ, ਸਾਰੇ ਪਿੰਡਾਂ ਦਾ ਦੁੱਧ ਇਕੱਠਾ ਕਰਕੇ ਲਿਆ ਕੇ ਫੇਰ ਲੰਗਰ ਲਾਉਂਦੇ ਆ। ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਾਨੂੰ ਦੁੱਧ ਪਾਉਂਦੇ ਆ, ਵੱਧ ਤੋਂ ਵੱਧ ਦੁੱਧ ਪਾਉਂਦੇ ਆ ਸਾਰੇ ਪਿੰਡਾਂ ਦੇ ਬੰਦੇ। ਹਾਂ, ਛੋਟੇ ਛੋਟੇ ਬੱਚੇ ਸਾਰੇ ਸ- ਬਹੁਤ ਸਹਿਯੋਗ ਦਿੰਦੇ ਆ, ਸਾਰਾ ਪਿੰਡ ਸਹਿਯੋਗ ਦਿੰਦਾ ਸਾਨੂੰ ਮੇਲੇ ਵਿੱਚ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਸ਼ਿੰਗਾਰ ਲੈ ਜਾਓ ਭਾਈ ਮਾਤਾ ਦਾ ਸ਼ਿੰਗਾਰ, ਪਤਾਸੇ ਖਿੱਲਾਂ ਭਾਈ ਮਾਤਾ ਦਾ ਸ਼ਿੰਗਾਰ ਲੈ ਜਾਓ ਭਾਈ ਸ਼ਿੰਗਾਰ। ਆਓ ਜੀ ਆਓ ਭੈਣਾਂ, ਆਓ ਵੀਰ, ਸ਼ਿੰਗਾਰ ਮਾਤਾ ਦਾ ਸ਼ਿੰਗਾਰ, ਖਿੱਲਾਂ ਭੋਗ ਪਤਾਸੇ ਭਾਈ। ਸ਼ਿੰਗਾਰ ਲੈ ਜਾਓ ਭਾਈ ਮਾਤਾ ਦਾ ਸ਼ਿੰਗਾਰ, ਭੋਗ ਪਤਾਸੇ ਖਿੱਲਾਂ ਭਾਈ ਮਾਤਾ ਦਾ ਸ਼ਿੰਗਾਰ ਲੈ ਜਾਓ ਭਾਈ ਸ਼ਿੰਗਾਰ। ਆਓ ਜੀ ਆਓ ਭੈਣਾਂ, ਆਓ ਵੀਰ, ਸ਼ਿੰਗਾਰ ਮਾਤਾ ਦਾ ਸ਼ਿੰਗਾਰ, ਖਿੱਲਾਂ ਭੋਗ।
ਜੈ ਮਾਤਾ ਦੀ। ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ। ਲੰਬੇ ਸਮੇਂ ਤੋਂ ਇਹ ਮੇਲਾ ਲੱਗ ਰਿਹਾ ਸੀਤਲਾ ਮਾਤਾ ਦਾ। ਸਾਰੇ ਨਗਰ ਕਾਲੇ ਕਿਆਂ ਦੇ ਸਹਿਯੋਗ ਦੇ ਨਾਲ, ਨਗਰ ਪੰਚਾਇਤ ਦੇ ਨਾਲ, ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਜੀ ਬਹੁਤ ਵਧੀਆ। ਜੋ ਮੇਲੇ ਵਿੱਚ ਆਈਆਂ ਸੰਗਤਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਜੋ ਜ਼ਿੰਮੇਦਾਰ ਬੰਦੇ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਜੈ ਮਾਤਾ ਦੀ।
ਠੰਡਾ ਕੋਲਡ ਡਰਿੰਕ, ਆਜੋ ਆਜੋ, ਠੰਡਾ ਕੋਲਡ ਡਰਿੰਕ, ਗਰਮੀ ਦਾ ਤੋਹਫਾ।
ਨਿੰਬੂ, ਪੁਦੀਨਾ, ਅਦਰਕ ਪਾ ਕੇ ਤਿਆਰ ਕੀਤਾ ਗਿਆ। ਪੀਣ ਵਿੱਚ ਜ਼ਾਇਕੇਦਾਰ, ਮਜ਼ੇਦਾਰ, ਹਾਜ਼ਮੇਦਾਰ, ਪੇਟ ਦੀਆਂ ਬਿਮਾਰੀਆਂ।
ਦਸ ਰੁਪਏ ਗਲਾਸ, ਦਸ ਰੁਪਏ ਗਲਾਸ ਤਾਜ਼ਾ।
ਮਾਤਾ ਪਰਸ ਭੁੱਲ ਗਈ ਜੀ।
ਗੱਲ ਮੇਰੀ ਤੁਸੀਂ ਮਿਹਰਬਾਨ ਸੁਣਨਾ, ਵੱਲ ਛੱਲ ਦੀ ਕਰਾਂ ਨਾ ਗੱਲ ਕੋਈ, ਆਨ ਦਾਨ ਤੇ ਧਰ ਧਿਆਨ ਸੁਣਨਾ। ਆਓ ਪੰਜਾਬ ਜੀ, ਆਓ ਆਓ, ਇਸ ਦੇਸ਼ ਦਾ ਪੂਰਾ ਪੂਰਾ ਲਾਭ ਉਠਾਓ ਮਾਤਾ ਜੀ।
ਸਾਡੇ ਬੱਚਾ ਜੀ ਉਹਨਾਂ ਵੱਲੋਂ ਮਾਨ ਮਾਤਾ ਪਿਤਾ ਗੁਰੂ ਦਾ ਸ਼ਿੰਗਾਰ ਮਾਈ ਚੜ੍ਹਦੀ ਕਲਾ ਰੱਖੇ, ਸਾਰੀਆਂ ਸੰਗਤਾਂ ਲੰਮੇ ਲੰਮੇ ਉਮਰਾਂ। ਜੈ ਮਾਤਾ ਦੀ, ਜੈ ਮਾਤਾ ਦੀ। ਸੱਚਾ ਤੇਰਾ ਦਰਬਾਰ ਮਤਾ ਹੋ, ਸੱਚੇ ਤੇਰੇ ਭਗਤ ਪਿਆਰੇ। ਮਤਾ ਤੇਰੇ ਦਰ ਤੇ ਝੰਡੇ ਝੂਲਣ ਇੱਥੇ ਲਾਲ ਮਤਾ। ਤੇਰੇ ਦਰ ਦਾ, ਤੇਰੇ ਦਰ ਦਾ ਸ਼ਰਧਾਲੂ ਬਣ ਜਾਵਾਂ, ਤੇਰੇ ਦਰ ਦਾ, ਤੇਰੇ ਦਰ ਦਾ ਸ਼ਰਧਾਲੂ ਬਣ ਜਾਵਾਂ। ਮਾਤਾ ਪਿਆਰੀ, ਮਾਤਾ ਪਿਆਰੀ ਸਭ ਨੂੰ ਕਰੀ ਸ਼ੇਰ ਸਵਾਰੀ ਮਾਤਾ। ਤੇਰੇ ਦਰ ਤੇ ਝੰਡੇ ਝੂਲਣ ਇੱਥੇ ਲਾਲ ਮਾਤਾ, ਤੇਰੇ ਦਰ ਤੇ ਝੰਡੇ ਝੂਲਣ ਇੱਥੇ ਲਾਲ ਮਾਤਾ। ਉਹ ਐਵੇਂ ਨੀ ਕਾਹੇ ਤੂੰ ਚਲੂਗੀ ਤੇ ਲੱਗ ਗਏ ਮੇਰੇ ਰਹਿ ਰਹਿਣ ਮਾਤਾ। ਉਹ ਕਰਮਾਂ ਵਾਲੇ ਆ ਜਾਂਦੇ ਨੇ ਉਹ ਬਿਲਾ ਲੈ ਕੇ, ਜੈ ਮਾਤਾ ਸੱਚਾ ਦਰਬਾਰ, ਅਸੀਂ ਵੀ ਗਾਉਣ ਵਾਲੇ ਕਹਿ ਗਏ।
ਐਵੇਂ ਨਹੀਂ ਓ, ਐਵੇਂ ਨਹੀਂ ਓ ਆਉਂਦੀਆਂ ਸੰਗਤਾਂ, ਸ਼ਕਤੀ ਹੈ ਮਾਤਾ। ਤੇਰੇ ਦਰ ਤੇ ਝੰਡੇ ਝੂਲਣ, ਇੱਥੇ ਲਾਲ ਮਾਤਾ। ਤੇਰੇ ਦਰ ਤੇ ਝੰਡੇ ਝੂਲਣ, ਇੱਥੇ ਲਾਲ ਮਾਤਾ।
ਜੈ ਮਾਤਾ ਦੀ। ਮੈਂ ਬਸੰਤੀ ਮਾਤਾ, ਵੱਡੀ ਮਾਤਾ ਦਾ ਸੇਵਕਾਂ ਦਾ ਔਰ ਜਿੰਨੇ ਵੀ ਇਸ ਮੇਲੇ ਤੇ ਬਾਹਰੋਂ ਸੰਗਤਾਂ ਆਈਆਂ ਨੇਗੀਆਂ, ਆਇਆ ਉਹਨਾਂ ਦਾ ਲੱਖ ਲੱਖ ਸ਼ੁਕਰ ਹਾਂ। ਅਤੇ ਬਾਕੀ ਪ੍ਰਸ਼ਾਸਨ, ਹੋਰ ਪੰਚਾਇਤ, ਪੁਲਿਸ ਅਫਸਰ ਸਾਰੇ ਜਿੰਨੇ ਵੀ ਆਏ ਨੇਗੇ, ਸਾਰਿਆਂ ਦਾ ਧੀ ਰਹਿਣੀਆਂ ਔਰ ਸੰਗਤਾਂ ਨੂੰ ਵਧਾਈ ਦਿੰਦਾ ਜਿਹੜਾ ਸੁੱਖ ਸਾਂਦ ਨਾਲ ਇਹ ਮੇਲਾ ਨੇਪਰੇ ਚੜ੍ਹ ਗਿਆ। ਧੰਨਵਾਦ।
ਰਿਕਵਰ ਕਰੀ ਹੈ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਰੀ ਦੁਨੀਆ ਨੂੰ ਦਿਖਾ ਰਹੇ ਨੇ ਵੀ ਪਿੰਡ ਕਾਲੇਕੇ ਜੋ ਮਾਤਾ ਦਾ ਮੇਲਾ ਹੈਗਾ, ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਵੀਰਾਂ ਭੈਣਾਂ ਨੂੰ ਦੂਰ ਦੁਰੇਡੇ ਦੀ ਆਪਣੇ ਮੀਡੀਆ ਰਾਹੀਂ ਵੀਰ ਨੇ ਰਿਕਵਰ ਕਰਿਆ। ਬਾਈ ਦਾ ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਬਾਈ ਢੋਲ ਵਾਲੇ ਚੁੱਪ ਕਰਕੇ ਮੇਲਾ ਦੇਖ ਲਓ, ਵਾਰੀ ਵਾਰੀ ਬੋਲਣਾ ਪੈਂਦਾ, ਕਿਸੇ ਨਾਲ ਤੁਸੀਂ ਗੱਲ ਨਹੀਂ ਕਰਨ ਦਿੰਦੇ।
ਜੈ ਮਾਤਾ ਦੀ। ਧਨੌਲੇ ਤੋਂ Channa Dhanaula ਜੀ, ਜਿਹੜੇ ਆਪਣੇ ਮੇਲੇ ਨੂੰ ਪੂਰੇ ਕਵਰ ਕਰ ਰਹੇ ਨੇ। ਚੈਨਲ Channa Dhanaula ਦੇ ਨਾਮ ਤੇ ਚੱਲਦਾ, ਲਾਈਵ ਚੱਲ ਰਿਹਾ ਬਾਈ ਮੇਲਾ। ਜੇ ਕਿਸੇ ਨੇ ਦੇਖਣਾ ਹੋਵੇ ਤਾਂ ਆਪਣੇ ਕਾਲੇਕੇ ਦਾ ਮੇਲਾ Channa Dhanaula ਦੇ ਚੈਨਲ ਦੇ ਉੱਤੇ ਲਾਈਵ ਚੱਲ ਰਿਹਾ। ਜੈ ਮਾਤਾ ਦੀ।
ਜੈ ਮਾਤਾ ਦੀ। ਸਾਡੇ ਸਤਿਕਾਰ ਬਹੁਤ ਹੀ ਮੇਰੇ ਵੀਰ Channa Dhanaula ਹੀ ਪਹੁੰਚ ਚੁੱਕੇ ਨੇ, ਉਹਨਾਂ ਨੂੰ ਸਾਡੇ ਕਲੱਬ ਵੱਲੋਂ ਮੋਸਟ welcome ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਹਰੇਕ ਫਿਲਮ ਦੇ ਵਿੱਚ ਜਾ ਕੇ ਹਰੇਕ ਪਿੰਡ ਦੀ ਫਿਲਮ ਬਣ- ਬਣਾਈ ਹੈ ਤੇ ਕੱਲੇ ਕੱਲੇ ਨੂੰ ਪੁਰਾਣਾ ਵਿਰਸਾ ਦਿਖਾਉਣ ਦੀ ਕੋਸ਼ਿਸ਼ ਕਰੀ ਉਹਨਾਂ ਨੇ ਪੂਰੀ, ਕਿਉਂਕਿ ਜਿਹੜੀ ਨਵੀਂ ਪੀੜ੍ਹੀ ਹੈ ਨੌਜਵਾਨ, ਉਹਨਾਂ ਨੂੰ ਨਹੀਂ ਪਤਾ ਪੁਰਾਣੇ ਵਿਰਸੇ ਬਾਰੇ, ਕਿਉਂਕਿ Channa Dhanaula ਜੀ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਪੁਰਾਣੇ ਵਿਰਸੇ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰੀ ਹੈ। Channa Dhanaula ਜੀ, ਜਦੋਂ ਵੀ ਕੋਈ ਆਪਾਂ ਪੁਰਾਣੇ ਵਿਰਸੇ ਬਾਰੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਚੰਨਾ Channa Dhanaula ਹੀ ਨਜ਼ਰ ਆਉਂਦਾ। ਤਾਂ ਕਿਸੇ ਨੇ ਵੀ ਵੀਡੀਓ ਦੇਖਣੀ ਹੈ ਤਾਂ ਆਪਣੇ ਸਤਿਕਾਰ ਦੇ ਕੇ ਮੇਰੇ ਚਰਨਜੀਤ Channa Dhanaula ਦਾ ਜ਼ਰੂਰ ਤੋਂ ਕਰੋ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ।
ਸੇਲ ਸੌ ਰੁਪਏ, ਸੌ ਰੁਪਏ, ਸੌ ਰੁਪਏ।
ਵਾਲੀ ਕੁਲਫੀ ਬਹੁਤ ਵਧੀਆ, ਟੇਸਟੀ ਕੁਲਫੀ। ਇੱਧਰ ਜੀ।
ਸੇਲ, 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 ਪੰਜਾਹ ਰੁਪਏ ਸੇਲ। ਕਾਰ ਲਓ, ਬੱਸ ਲਓ, ਟਰੱਕ ਲਓ, ਜੀਪ ਲਓ, ਮੋਟਰਸਾਈਕਲ ਲਓ, ਜਿਹੜੀ ਮਰਜ਼ੀ ਆਈਟਮ ਲਓ। ਵੱਡੇ ਵੱਡੇ ਖਿਡੌਣਿਆਂ ਦੀ ਸੇਲ ਲੱਗ ਚੁੱਕੀ ਆ ਭਾਈ। ਪੰਜਾਹ ਰੁਪਏ ਸੇਲ, ਪੰਜਾਹ ਰੁਪਏ ਸੇਲ, ਜਿਹੜਾ ਮਰਜ਼ੀ ਖਿਡੌਣਾ ਲਓ, ਪੰਜਾਹ ਰੁਪਏ।
ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ।